ਅਤੀ ਸਤਿਕਾਰਯੋਗ ਸੰਗਤ ਜੀ ਮਹਾਰਾਜ, ਮੈਂ ਨਿੱਜੀ ਤੌਰ ਤੇ ਅੱਜ ਕੁਟਿਆਰਾ ਜਗ੍ਹਾ, ਜੋ ਕਿ ਜਵਾਲਾ ਜੀ ਤੋਂ 10 ਕਿਲੋਮੀਟਰ ਦੂਰ ਔਰ ਨਦੌਨ ਤੋਂ 1 ਕਿਲੋਮੀਟਰ ਪਿੱਛੇ ਹੈ, ਇਸ ਜਗ੍ਹਾ ਤੇ ਗੋਗਾ ਜੀ ਦਾ ਮਹਾਨ ਮੰਦਰ, ਜੋ ਕਿ 200 ਸਾਲ ਪੁਰਾਣਾ ਹੈ, ਔਰ ਇਸ ਦੇ ਵਿੱਚ ਜੋ ਵੀ ਆਉਂਦਾ ਹੈ, ਆਪਣੀਆਂ ਮਨ ਮੁਰਾਦਾਂ ਪੂਰੀਆਂ ਕਰਦਾ ਹੈ ਔਰ ਹਰ ਮਨ ਦੀ ਤਮੰਨਾ ਪੂਰੀ ਕਰਕੇ ਜਾਂਦਾ ਹੈ। ਸੋ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਇਹ ਅਸਲ ਵਿੱਚ ਚੌਹਾਨ ਪਰਿਵਾਰਾਂ ਦਾ ਕੁਲ ਦੇਵਤਾ ਹੈ ਜਾਹਰ ਵੀਰ ਗੋਗਾ ਜੀ ਮਹਾਰਾਜ, ਜੋ ਕਿ ਨਾਗਾਂ ਦੇ ਸਰਤਾਜ ਹਨ, ਪਦਮ ਨਾਗ ਦੇ ਅਵਤਾਰ ਹਨ ਔਰ ਪਦਮ ਨਾਗ ਸਰਵੋੱਚ ਹੈ ਔਰ ਸਭ ਗੁਰੂਆਂ ਦਾ ਗੁਰੂ ਹੈ। ਔਰ ਇਸ ਕਰਕੇ ਇਸ ਜਗ੍ਹਾ ਨੂੰ ਮਾਨਤਾ ਦਿੱਤੀ ਗਈ ਹੈ ਔਰ ਇਸ ਜਗ੍ਹਾ ਤੇ ਅੱਜ ਵੀ ਮਾਨਤਾ ਪ੍ਰਾਪਤ ਹੀ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ ਕਿ ਜਗ੍ਹਾ ਦਾ ਦਰਸ਼ਨ ਕਰਕੇ ਆਪਣੇ ਦੁੱਖ ਦਰਦ ਦੂਰ।